ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਭਰਾ ਮੇਰੇ ਦਿਖਾਉਂਦੇ ਤੁਹਾਨੂੰ ਸੋਨਾਲੀਕਾ, ਪੂਰਾ ਘੈਂਟ ਟਰੈਕਟਰ ਆ, ਸ਼ੀਸ਼ੇ ਵਾਂਗੂ ਚਮਕਦਾ, ਪੂਰਾ ਘੈਂਟ ਆ ਯਾਰ। ਜੇ ਕਿਸੇ ਭਰਾ ਨੇ ਘਰੇ ਰੱਖਣ ਵਾਸਤੇ ਲੈਣਾ ਤਾਂ ਨਵੇਂ ਨਾਲੋਂ ਮੇਰੇ ਹਿਸਾਬ ਨਾਲ ਆਹ ਟਰੈਕਟਰ ਲੈ ਲਓ। ਤੇ ਜਮਾ ਨਾ ਕੋਕਾ ਪੀਸ ਹੀ ਹੈ, ਪੂਰਾ ਸੋਹਣਾ ਟਰੈਕਟਰ ਹੈ। ਬਾਕੀ ਆਪਾਂ ਰਾਜਵਿੰਦਰ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ ਤੇ ਪੁੱਛਾਂਗੇ ਆਪਾਂ ਕਿਹੜਾ ਮਾਡਲ ਆ ਤੇ ਕਿੱਥੋਂ ਦਾ ਨੰਬਰ ਹੈ, ਪੰਜਾਬ ਜਾਂ ਹਰਿਆਣਾ, ਸਾਰਾ ਕੁਝ ਪੁੱਛਾਂਗੇ। ਪਹਿਲਾਂ ਆਪਾਂ ਤੁਹਾਨੂੰ ਦਿਖਾ ਦਈਏ ਟਰੈਕਟਰ, ਕੱਲੀ ਕੱਲੀ ਚੀਜ਼ ਟਰੈਕਟਰ ਦੀ ਦਿਖਾ ਦਈਏ ਤੁਹਾਨੂੰ। ਪਾਵਰ ਸਟੀਅਰਿੰਗ ਹੈ, ਨਵਿਆਂ ਵਰਗੇ ਟਾਇਰ ਆ ਮੂਹਰਲੇ ਭਰਾ ਮੇਰੇ। ਪਾਵਰ ਸਟੀਅਰਿੰਗ ਦੇਖੋ, ਪੂਰਾ ਘੈਂਟ ਟਰੈਕਟਰ ਹੈ। ਇੰਜਨ ਗੇਅਰ ਕੰਨੀਓਂ ਬਾਈ ਕਹਿੰਦਾ ਜਮਾ ਨਾ ਕੋਕਾ ਪੀਸ ਹੀ ਆ। ਤੇ ਇੱਕ ਤੌਕਾ ਕਿਹੜਾ ਸਿੱਟਦਾ ਕਿਤੇ, ਆ ਦੇਖੋ, ਇੱਕ ਤੌਕਾ ਕਿਹੜਾ ਸਿੱਟਦਾ ਯਾਰ। ਜਹਾਜ਼ ਜਿੱਡਾ ਟਰੈਕਟਰ ਆ, ਕਿਤੇ ਮਰਜ਼ੀ ਜੋੜ ਦਿਓ, ਧਰਤੀ ਤੱਕ ਹੀ ਆ ਯਾਰ। ਤੇ ਪੂਰਾ ਘੈਂਟ ਟਰੈਕਟਰ ਆ, ਸਾਈਡ ਗੇਅਰ ਆ, ਐ ਜਮਾ ਨਾ ਕੋਕਾ ਪੀਸ ਹੀ ਆ ਯਾਰ। ਤੇ ਮਗਰਲੇ ਟਾਇਰ ਆਪਾਂ ਬਾਈ ਨੂੰ ਪੁੱਛਾਂ ਵੀ ਕਿੰਨੇ ਕੁ ਨਾ, ਤੇ ਮੇਰੇ ਹਿਸਾਬ ਨਾਲ ਤਾਂ ਹੋਣਗੇ 45-50 ਪੈਸੇ ਟਾਇਰ ਤਾਂ ਹੋਣਗੇ। ਤੇ ਵੇਟ ਦੇਖੋ, ਓਰੀਜਨਲ ਵੇਟ ਲੱਗਿਆ ਲੋਹੇ ਦੇ, ਓਰੀਜਨਲ ਵੇਟ ਹੈ ਭਰਾ ਮੇਰੇ। ਵੇਟ ਹੈਗਾ ਇਹਨਾਂ ਦਾ 34 ਕਿਲੋ, 34 ਕਿਲੋ ਵੇਟ ਹੈ ਇੱਕ 'ਚ ਓਰੀਜਨਲ ਵੇਟ ਨਾਲ। ਤੇ ਟਾਇਰ ਵੀ ਵੀਰ ਮੇਰੇ ਨਾਲ ਦੇ ਆ, ਮੈਨੂੰ ਲੱਗਦਾ ਵੀ ਨਾਲ ਦੇ ਟਾਇਰ ਆ। ਬਾਕੀ ਆਪਾਂ ਤੁਹਾਨੂੰ ਮਾਰਕਾ ਦਿਖਾਵਾਂਗੇ ਟਾਇਰਾਂ ਦਾ। ਤੇ ਗੁੱਡੀਅਰ ਦੇ ਟਾਇਰ ਹੈ, ਕੋਕਾ ਪੀਸ ਆ। ਮਗਰਾੜਾਂ ਮਗਰੂੜਾਂ ਦਾ ਟਰੈਕਟਰ, ਕਿਸੇ ਪਾਸਿਓਂ ਗਲਿਆ ਗੁਲਿਆ ਹੈ ਨਹੀਂ, ਪੂਰਾ ਸੋਹਣਾ ਟਰੈਕਟਰ ਹੈ ਯਾਰ। ਦੇਖੋ, ਘੈਂਟ ਟਰੈਕਟਰ, ਘੈਂਟ ਗੱਲਬਾਤ। ਗੱਦੀਆਂ ਗੁੱਦੀਆਂ ਦੇਖੋ ਲੱਗੀਆਂ ਹੋਈਆਂ, ਪੂਰਾ ਸ਼ੌਂਕ ਨਾਲ ਰੱਖਿਆ। ਛਤਰੀ ਦੇਖੋ ਮੜ੍ਹੀ ਪਈ ਹੈ ਕੋਕੇ ਵਾਂਗੂ, ਪੂਰਾ ਸੋਹਣਾ। ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾਉਂਦੇ ਆ। ਤੇ ਉਹਦੇ ਆਖਣ ਵਾਂਗੂ ਚੁਗਾਠਾ ਦੇਖੋ ਟਰੈਕਟਰ ਦਾ, ਸਾਰਿਆਂ ਨਾਲੋਂ ਚੌੜਾ ਚੁਗਾਠਾ ਇਹਦਾ ਹੁੰਦਾ ਮੇਰੇ ਹਿਸਾਬ ਨਾਲ, ਜਾਂ 911 ਦਾ ਮੰਨ ਕੇ ਚੱਲੋ। ਤੇ 911 ਤੇ ਇਹ ਇੱਕੋ ਹੀ ਚੀਜ਼ ਆ। ਤੇ ਤੇਲ ਤਾਂ ਬਾਈ ਕਹਿੰਦਾ ਨਾ ਸੁੰਘਦਾ ਹੀ ਆ ਜਮਾ। ਤੇ ਬ੍ਰੇਕ ਬਰੂਕ ਵੀ ਉਹ ਦੇਖੋ, ਸਾਰਾ ਕੁਛ ਨਾ ਉਵੇਂ ਜਿੱਕਰ ਸਾਂਭ ਕੇ ਰੱਖਿਆ ਯਾਰ ਬਾਈ ਨੇ, ਪੂਰਾ ਘੈਂਟ ਟਰੈਕਟਰ ਆ। ਦੇਖੋ ਇੱਧਰ ਵੀ ਦੇਖੋ ਇੰਜਨ, ਬੈਟਰੀ ਬਾਈ ਕਹਿੰਦਾ ਨਵੀਂ ਆ, ਪਹਿਲੇ ਛੱਟੇ ਸੈਲਫ ਸਟਾਰਟ, ਪੂਰਾ ਘੈਂਟ ਟਰੈਕਟਰ। ਤੇ ਰਾਜਵਿੰਦਰ ਆ ਜਾ ਕਰਾਂ, ਕੀ ਹਾਲ ਚਾਲ ਹੈ?
ਠੀਕ ਆ ਭੁੱਲਰ ਸਾਹਿਬ, ਵਧੀਆ, ਹੋਰ ਠੀਕ?
ਹੋਰ ਰਾਜਵਿੰਦਰ?
ਵਧੀਆ ਭੁੱਲਰ।
ਕੀ ਹਾਲ? ਓਕੇ।
ਵਧੀਆ, ਵਧੀਆ।
ਕਿਹੜਾ ਮਾਡਲ ਹੈ ਇਹ?
ਇਹ 17 ਮਾਡਲ ਆ।
17 ਮਾਡਲ।
ਹਾਂ।
ਤੇ ਮੈਨੂੰ ਤੂੰ ਉਦੋਂ ਦੱਸਦਾ ਸੀਗਾ ਆਫ ਕੈਮਰਾ ਵੀ ਟਾਇਰ ਨਾਲ ਦੇ ਮਗਰਲੇ।
17 ਮਾਡਲ ਦੇ ਨਾਲ ਦੇ ਟਾਇਰ ਆ।
ਨਾਲ ਦੇ ਆ ਯਾਰ?
ਨਾਲ ਦੇ ਆ ਜਮਾਂ ਟਰੈਕਟਰ।
ਇਹਦਾ ਯਾਰ ਸਾਂਭ ਕੇ ਕਿੱਥੇ ਰੱਖਿਆ ਹੋਇਆ ਬਾਈ ਨੇ ਯਾਰ?
45 ਪੈਸੇ ਟਾਇਰ ਨਾਲ ਦੇ ਆ।
45 ਪੈਸੇ। ਤੇ
ਅਗਲੇ ਬਦਲਤੇ ਸੀ, ਅਗਲੇ ਟਾਇਰ ਸੁੱਕ ਗਏ ਸੀਗੇ।
ਇਹਦਾ ਮਾਰਕਾ ਹੋਊਗਾ ਯਾਰ ਇੱਥੇ ਨਾਲ ਦੇ ਦਾ, ਹਨਾ?
ਇਹ ਭੁੱਲਰਾ ਸੀਗਾ ਮਾਰਕਾ ਇਹਦੇ।
ਮਾਰਕਾ ਕਿੱਥੇ ਹੁੰਦਾ?
ਨਾਲ ਦੇ ਸੀਗੇ।
ਆਹ ਸੀ।
ਹਾਂ।
ਆਹ ਕੀ ਹੈ? ਇਹ ਤਾਂ ਹੋਰ ਕੁਝ ਹੈ ਨਾ।
ਇਹ ਨਹੀਂ, ਇੱਧਰ ਸੀ।
ਮਾਰਕਾ ਕਿੱਥੇ ਹੁੰਦਾ? ਉਧਰਲੇ ਟਾਇਰ ਤੇ ਹੈ, ਇੱਧਰ ਵੀ ਹੈਗਾ।
ਡਬਲ ਡਿਸਟ੍ਰੀਬਿਊਟਰ ਆ।
ਡਬਲ ਡਿਸਟ੍ਰੀਬਿਊਟਰ, ਹਾਂ, ਇਹ ਤਾਂ ਮੈਂ ਦੱਸਣਾ ਹੀ ਭੁੱਲ ਗਿਆ ਸੱਚ, ਡਬਲ ਡਿਸਟ੍ਰੀਬਿਊਟਰ ਆ ਭਰਾ ਮੇਰੇ। ਮਾਰਕਾ ਟਾਇਰਾਂ ਦਾ ਕਿੱਥੇ ਹੁੰਦਾ ਯਾਰ? ਆਹ ਪਿਆ ਓਏ, ਹਾਂ, ਆਹ ਪਿਆ ਭਰਾ ਮੇਰੇ, 17 ਮਾਡਲ।
ਤੇ ਨਾਲ ਦੇ ਟਾਇਰ ਨਾ ਹਲੇ ਝੋਟੇ ਦੇ। ਇਹਦਾ ਫਿਰ ਯਾਰ ਚਲਾਈ ਬਹੁਤ ਘੱਟ ਹੈ ਰਾਜਵਿੰਦਰ ਓਏ।
ਭੁੱਲਰਾ ਬਹੁਤ ਘੱਟ ਚੱਲਿਆ ਟਰੈਕਟਰ ਇਹ।
ਹਾਂ, ਤੇ ਇੰਜਨ ਗੇਅਰ ਦਾ ਕਿਵੇਂ ਹੈ? ਇੱਧਰ ਹੀ ਆ ਜਾ। ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਭੁੱਲਰਾ ਤੇਲ ਪਾ ਦੂੰਗਾ, ਠੀਕ ਆ?
ਹਾਂ।
ਵਾਹ ਕੇ ਚਲਾ ਕੇ ਤਸੱਲੀ ਕਰਕੇ ਸੌਦਾ ਕਰ ਲਿਆ ਲਾ ਆਪਦਾ।
ਅੱਛਾ,
ਚੱਲੇ ਨਹੀਂ ਟਰੈਕਟਰ, ਜਮਾ ਨਵਾਂ ਹੀ ਪਿਆ ਬਈ। 40 45 ਪੈਸੇ ਟਾਇਰ ਨਾਲ ਦੇ ਪਏ ਟਰੈਕਟਰ ਦੇ।
ਇੰਨੀ ਗਰੰਟੀ ਆ? ਠੀਕ ਆ।
ਅਗਲੇ ਬਦਲਤੇ ਸੀ ਦੋਨੇ, ਇੱਕ ਟਾਇਰ ਮੂਹਰਲਾ ਪਾਟ ਗਿਆ ਸੀਗਾ, ਚੜ ਗਿਆ ਸੀਗਾ।
ਅੱਛਾ ਅੱਛਾ, ਪਾਰਟ ਤਾਂ ਬਦਲਤੇ।
ਹਾਂ, ਉਹ ਤਵੀ 'ਚ ਚੜ ਗਿਆ ਸੀ ਟਾਇਰ ਤੇ ਤਾਂ ਕਰਕੇ ਬਦਲਤੇ।
ਹਾਂ ਹਾਂ, ਠੀਕ ਆ, ਠੀਕ ਹੈ।
ਹਾਂ, ਪਹਿਲੇ ਨਾ ਫਸਟ ਓਨਰ ਦਾ ਟਰੈਕਟਰ ਇਹ।
ਤੇ ਅੱਛਾ, ਪਹਿਲੇ ਨਾਲ ਹੀ ਹੈ।
ਪਹਿਲੇ ਨਾ ਹੀ ਹੈ ਜੀ।
ਠੀਕ ਆ, ਤਾਂਹੀਓ ਇੰਨੀ ਸਮਾਈ ਚ ਆ, ਪਹਿਲੇ ਇੱਕ ਹੱਥ ਹੀ ਚੱਲਿਆ ਹਨਾ।
ਪਹਿਲੇ ਨਾ, ਹਾਂ, ਇੱਕ ਹੱਥ ਚੱਲਿਆ। ਹਾਂ,
ਤੇ ਇਹਦੀ ਸੋਧ ਦੇਖੀ, ਚੱਕੀ ਚੱਕੀ ਜਮਾ ਯਾਰ।
ਬਹੁਤ ਘੱਟ ਚੱਲਿਆ ਭੁੱਲਰਾ।
ਟਰੈਕਟਰ ਕੀ ਆ ਭਰਾ ਮੇਰੇ, ਜਿਹੜਾ ਲੈ ਗਿਆ ਗੁਣੀ ਗਾਊਗਾ ਹਨਾ।
ਹਾਂ,
ਸੋਚ ਸੋ ਕਿੱਥੋਂ ਚੱਕੀ ਜਾਂਦੀ ਇਹਦੀ? ਇੱਥੋਂ। ਆਹ ਦੇਖੋ ਭਰਾ ਮੇਰੇ, ਇੰਜਣ ਦੇਖੋ ਯਾਰ, ਆ ਇੰਜਣ ਦੇਖੋ, ਸ਼ੀਸ਼ੇ ਵਾਂਗੂ ਚਮਕਦਾ ਹਨਾ ਓਏ।
ਵਿੱਚ ਦਿਖਾ ਦੇ ਇੰਜਨ ਦੇ ਮਾਰ ਕੇ ਸਾਰੇ। ਚੱਲੇ ਨਹੀਂ ਭੁੱਲਰਾ, ਬਹੁਤ ਘੱਟ ਚੱਲਿਆ ਟਰੈਕਟਰ, ਪਹਿਲੇ ਨਾਲ ਟਰੈਕਟਰ ਆ ਇਹ।
ਹਾਂ ਹਾਂ, ਪੂਰਾ ਘੈਂਟ ਟਰੈਕਟਰ ਆ ਯਾਰ। ਦੇਖ ਇੰਜਣ ਕੀ ਆ ਫਿਰ ਮਾਂ ਦੇ ਪੁੱਤੋ, ਕਿਸੇ ਪਾਸੇ ਤਵਕਾ ਕਿਹੜਾ ਸਿੱਟਦਾ ਯਾਰ, ਇੱਕ ਲਾ ਦੇ, ਇੱਕ ਤਵਕਾ ਵੀ ਨਹੀਂ ਸਿੱਟਦਾ ਭਰਾ ਮੇਰੇ ਤੇਲ ਦਾ ਤਾਂ। ਤੇ ਬਾਕੀ ਆਪਾਂ ਬਾਈ ਤੋਂ, ਤੇ ਇਹ ਸੱਚ ਉਹ ਪੰਜਾਬ ਨੰਬਰ ਹੈ ਕਿ ਹਰਿਆਣਾ?
ਭੁੱਲਰਾ ਇਹ ਹਰਿਆਣਾ ਨੰਬਰ ਆ।
ਹਰਿਆਣਾ ਨੰਬਰ ਆ।
ਹਾਂ, NOC ਦੇਵਾਂਗੇ,
NOC ਮੰਨ ਕੇ ਚੱਲ ਮਿਲ ਜੂਗੀ ਕਿ ਉਹ ਕਿਤੇ ਮਰਜ਼ੀ ਨਾ ਕਰਾ ਲਾ।
ਜਿੱਥੇ ਮਰਜ਼ੀ ਨਾ ਕਰਵਾ ਲਾ ਭੁੱਲਰਾ।
NOC ਮਿਲ ਜੂ ਭਰਾ ਮੇਰੇ, ਕਿਤੇ ਮਰਜ਼ੀ ਨਾ ਕਰਵਾ ਲਿਓ।
ਹਾਂ, ਐਨ
ਪੂਰਾ ਘੈਂਟ ਟਰੈਕਟਰ। ਤੇ ਆਹ ਕੀ ਹੁੰਦਾ ਯਾਰ ਇਹਦੇ ਕਿ ਕਲੱਚ ਆਹ?
ਕਿਹੜਾ ਇਹ PTO ਵਾਲਾ ਗੇਅਰ ਆ ਇਹ, PTO gear ਆ ਇਹ।
ਅੱਛਾ, ਪੀਟੀਓ ਵਾਲਾ ਹੈ, ਮੈਂ ਕਿਤੇ ਕਲੱਚ ਕਲੁੱਚ ਵਾਲਾ।
ਹਾਂ, ਨਾ ਨਾ, PTO gear, ਡਬਲ PTO ਚਾਹੇ ਗਰਾਊਂਡ PTO ਜੀ ਨਹੀਂ ਹੁੰਦਾ ਇੱਕ ਆਹ ਗੇਅਰਾਂ 'ਚ ਵੀ ਚੱਲਦਾ ਸਾਰਾ ਸਾਰਾ ਕੁਝ ਹੀ ਇਹਦੇ ਵਿੱਚ ਉਹ।
ਤੇ NOC ਮਿਲ ਜੂਗੀ ਫਿਰ ਤਾਂ, ਕਿਹਦੇ ਨਾਂ ਕਰਾ ਲੈ ਇਹਨੂੰ? ਹਾਂ ਹਾਂ, ਉਹ ਹੈ ਟੌਪ ਮਾਡਲ ਆ ਗਿਆ, 17 ਮਾਡਲ ਆ ਫਿਰ, ਉੱਚਾ ਮਾਡਲ ਆ।
ਹਾਂ, ਡਬਲ ਡਿਸਟ੍ਰੀਬਿਊਟਰ ਟੌਪ ਵਾਲਾ ਮਾਡਲ ਆ। ਹਾਂ, ਉੱਚਾ ਮਾਡਲ ਆ।
ਤੇ ਮੰਨ ਕੇ ਚੱਲ NOC ਮਿਲ ਜੂ ਹਨਾ?
NOC Punjab 'ਚ ਜਿੱਥੇ ਮਰਜ਼ੀ, ਹਰਿਆਣੇ 'ਚ ਜਿੱਥੇ ਮਰਜ਼ੀ ਨਾ ਕਰਵਾ ਲੇ ਕੋਈ, NOC ਦੇਵਾਂ ਨਾ, NOC ਕਿਹੜਾ ਹਰਿਆਣਾ ਨੰਬਰ ਆ,
ਹਾਂ, ਅਗਲੇ ਦੇ ਨਾਂ ਹੋ ਜੂਗਾ। ਤੇ ਉਹ ਹਰਿਆਣਾ ਕਿਹੜਾ? ਹਰਿਆਣਾ ਨੰਬਰ ਹੈ ਭਰਾ ਮੇਰੇ। ਤੇ ਜਿਹੜੇ ਭਰਾ ਨੇ ਨਾਂ ਕਰਾਉਣਾ ਉਹਨੂੰ NOC ਮਿਲ ਜੂਗੀ, ਕਿਤੇ ਮਰਜ਼ੀ ਨਾਂ ਕਰਾ ਲਿਓ ਹਨਾ।
ਜਿੱਥੇ ਮਰਜ਼ੀ ਨਾ ਕਰਵਾ ਲੇ। ਹਾਂ ਬਾਈ, ਜਿੱਥੇ ਮਰਜ਼ੀ ਨਾ ਕਰਵਾ।
ਤੇ ਡਿਮਾਂਡ ਕੀ ਹੈ ਇਹਦੀ?
ਡਿਮਾਂਡ ਭੁੱਲਰਾ 4,65,000 ਰੁਪਈਆ।
4.65।
ਹਾਂ,
ਕਿੰਨੇ ਦਾ ਛੱਡਾਂਗੇ?
4.5 ਲੱਖ ਰੁਪਈਏ ਦਾ ਟਰੈਕਟਰ ਦੇ ਦਾਂਗੇ।
ਲੈ ਵੀ ਭਰਾ ਮੇਰੇ, ਬਾਈ ਕਹਿੰਦਾ 4.5 ਲੱਖ ਦਾ ਟਰੈਕਟਰ ਦੇ ਦਿਆਂਗੇ ਤੇ 17 ਮਾਡਲ।
ਇੱਕ ਹੋਰ ਆ, ਜੇ ਕਿਸੇ ਨੇ ਲੋਨ ਕਰਾਉਣਾ, ਲੋਨ ਵੀ ਹੋ ਜੂ ਇਹ ਤੇ, ਲੋਨ ਵੀ ਹੋ ਜੂਗਾ, ਟਰੈਕਟਰ ਵੀ ਕੱਟ ਲਾਂਗੇ ਪੁਰਾਣਾ।
ਹਾਂ ਹਾਂ, ਅੱਛਾ, ਲੋਨ ਵੀ ਹੋ ਜੂ ਤੇ ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਜੇ ਕੋਈ ਕਿਸੇ ਨੇ ਪੁਰਾਣਾ ਟਰੈਕਟਰ ਕਟਾਉਣਾ ਹੋਵੇ ਅਗਲਾ ਕਿ ਮੈਂ।
ਹਾਂ ਹਾਂ, ਉਹ ਦੇਖ ਕੇ, ਕੰਡੀਸ਼ਨ ਦੇਖ ਕੇ ਵੀ ਕਿਵੇਂ ਕੁਛ, ਉਸ ਹਿਸਾਬ ਨਾਲ ਕੱਟਿਆ ਜਾਊਗਾ।
ਹਾਂ ਠੀਕ ਹੈ।
ਹਾਂ,
ਲੈ ਵੀ ਭਰਾ ਮੇਰੇ, ਜੇ ਕਿਸੇ ਭਰਾ ਨੇ ਟਰੈਕਟਰ ਕਟਾਉਣਾ ਹੈ ਤਾਂ ਉਹ ਵੀ ਕੱਟਿਆ ਜਾਊਗਾ। ਬਾਕੀ ਤੁਸੀਂ ਬਾਈ ਨੂੰ ਫੋਟੋਆਂ ਪਾ ਦਿਓ, ਬਾਈ ਦਾ ਨੰਬਰ ਦਿੰਦੇ ਹਾਂ ਤੁਹਾਨੂੰ, ਤੇ ਬਾਈ ਨੂੰ ਫੋਟੋਆਂ ਪਾ ਦਿਓ। ਜਿੰਨੇ ਕੁ ਦਾ ਬਾਈ ਨੂੰ ਲੱਗਿਆ ਵੀ ਇੰਨੇ ਕੁ ਦਾ ਅਸੀਂ ਕੱਟ ਲਾਂਗੇ, ਜੇ ਤੁਹਾਨੂੰ ਐਂ ਲੱਗਿਆ ਵੀ ਘੱਟ ਕੱਟਦਾ ਤਾਂ ਤੁਸੀਂ ਆਪਦਾ ਵੇਚ ਕੇ 8 ਦਿਨਾਂ ਦੇ ਵਿੱਚ ਵਿੱਚ ਪੈਸੇ ਦੇ ਦਿਓ।
ਸਹੀ ਗੱਲ ਆ।
ਗੱਲ ਮੁੱਕੀ ਹੈ ਨਾ।
ਹਾਂ, ਨੰਬਰ ਭੁੱਲਰਾ 98555 63923।
ਤੇ ਆਪਣਾ ਨੰਬਰ ਬੋਲ ਦਿਓ। 98555 63923 ਆਹ ਨੰਬਰ ਹੈ ਭਰਾ ਮੇਰੇ ਬਾਈ ਦਾ।
23। ਹਾਂ, ਮਿਰਜਾਣਾ ਪਿੰਡ ਆਪਣਾ, ਤਲਵੰਡੀ ਸਾਬੋ ਕੋਲੇ ਤੇ।
ਹਾਂ, ਮਿਰਜਾਣਾ ਪਿੰਡ, ਤਲਵੰਡੀ ਸਾਬੋ ਦੇ ਕੋਲੇ, ਜ਼ਿਲ੍ਹਾ ਬਠਿੰਡਾ, ਪੰਜਾਬ।
ਹਾਂ ਹਾਂ, ਜਿਹਨੇ ਲੈਣਾ ਬਾਈ ਉਹੀ ਫੋਨ ਕਰੇ, ਵਿੱਚ ਨਾ ਉਹ ਵੀ ਫੋਨ ਕਰੀ ਜਾਂਦੇ ਰਹਿੰਦੇ ਭੁੱਲਰਾ ਉਹਦਾ।
ਹਾਂ, ਬਾਕੀ ਸਵਾਦ ਵਾਲੇ ਲੱਗੇ ਰਹਿੰਦੇ ਨੇ।
ਹਾਂ, ਟਰੈਕਟਰ ਤਸੱਲੀ ਵਾਲਾ, ਵਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਜਾ ਆਪਦੀ। ਆਪਾਂ ਕਹਿੰਦੇ ਆ ਵੀ ਪੂਰੀ ਤਸੱਲੀ ਕਰੋ ਜਿੰਨੀ ਹੁੰਦੀ ਹੈ ਯਾਰ।
ਸਹੀ ਗੱਲ ਆ, ਵਾਹ ਕੇ ਆਪਦਾ ਚਲਾ ਕੇ।
ਪਹਿਲੇ ਨਾਲ ਟਰੈਕਟਰ ਕੁਝ ਵੀ ਨਹੀਂ ਹੋਇਆ ਟਰੈਕਟਰ ਨੂੰ, ਹਜੇ ਜਮਾ ਨਵਾਂ ਪਿਆ।
ਠੀਕ ਆ। ਤੇ ਬਾਕੀ
ਹਾਂ, ਸਾਰਾ ਕੁਝ ਨਾਲ ਦਾ ਇਹਦੇ, ਕੋਈ ਚੀਜ਼ ਨਹੀਂ ਬਦਲੀ ਗਈ ਹਜੇ।
ਠੀਕ ਆ, ਤੇ ਬਾਕੀ ਭਰਾਵਾਂ ਨੂੰ ਬੇਨਤੀ ਆ ਵੀ ਜਿਵੇਂ ਰਾਜਵਿੰਦਰ ਨੇ ਆਖਿਆ ਵੀ ਜਿਹੜੇ ਨੇ ਭਰਾ ਮੇਰੇ ਨੇ ਟਰੈਕਟਰ ਲੈਣਾ ਉਹੀ ਫੋਨ ਕਰਿਓ। ਕਈ ਵਾਰੀ ਭਰਾ ਮੇਰੇ ਫੋਨ ਨਹੀਂ ਚੱਕੀਦਾ ਹੁੰਦਾ, ਇਸੇ ਤੇ WhatsApp ਚੱਲਦਾ ਤੇ ਮੈਸੇਜ ਕਰ ਦਿਆ ਕਰੋ। ਕਿਉਂ?
ਵਧੀਆ ਪੁੱਤਰਾ, ਬਹੁਤ ਚੰਗਾ ਟਰੈਕਟਰ ਹੈ, ਜਿੰਨਾ ਆਖਦੇ ਉਹਨੇ ਹੀ ਜਮਾ ਜਿੰਨਾ।
ਹਾਂ, ਟਰੈਕਟਰ ਤਾਂ ਦੇਖ ਯਾਰ ਘੋੜੀ ਵਾਂਗੂ ਖੜਾ, ਦੂਰੋਂ ਦਿਖਾਉਣਾ ਤੁਹਾਨੂੰ ਲੋਕੇਸ਼ਨ।
ਸਾਰੀ ਚੀਜ਼ ਨਾਲ ਦੀ ਹੈ ਜਮਾ।
ਤੇ ਟਰੈਕਟਰ ਦੇਖੋ ਯਾਰ ਤੁਸੀਂ, ਐ ਜਮਾਨਾ ਘੋੜੀ ਵਾਂਗੂ ਖੜਾ, ਘੋੜੀ ਵਾਂਗੂ। ਤੇ ਵੀਡੀਓ ਨੂੰ ਚੰਗੀ ਲੱਗੀ ਵੀਰ ਬਣ ਕੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਬਾਈ ਦਾ ਤੁਹਾਨੂੰ ਫੋਨ ਨੰਬਰ ਆ ਹੀ ਗਿਆ, ਬਾਈ ਨੂੰ ਕਾਲ ਲਾ ਲਿਓ ਜਿਹੜੇ ਭਰਾ ਨੇ ਲੈਣਾ। ਤੇ ਓਕੇ ਭਰਾ, ਧੰਨਵਾਦ, ਜਿਉਂਦੇ ਵਸਦੇ ਰਹੋ। ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰਦਿਆ ਕਰੋ, ਤੁਹਾਡੇ ਵਾਸਤੇ ਨਵੇਂ ਨਵੇਂ ਟਰੈਕਟਰ ਲੈ ਕੇ ਆਉਂਦੇ ਰਹਿੰਦੇ ਆਪਾਂ। ਤੇ ਨਾਲੇ ਆਪਣੇ ਚੈਨਲ ਨੂੰ ਕਰ ਲਿਓ ਫੋਲੋ, Bhullar Talwandi Sabo ala ਫੇਸਬੁੱਕ ਤੇ ਤੇ YouTube ਤੇ। ਓਕੇ ਭਰਾ, ਧੰਨਵਾਦ, ਜਿਉਂਦੇ ਵਸਦੇ ਰਹੋ।